ਥਾਣਾ ਸਮਰਾਲਾ ਦੇ ਮੁੱਖ ਅਫਸਰ ਰਾਓ ਵਰਿੰਦਰ ਨੇ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਨਸ਼ਿਆਂ ਦੇ ਖਿਲਾਫ ਇਲਾਕੇ ਦੇ ਵੱਖ-ਵੱਖ ਪਿੰਡਾਂ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਮੰਤਵ ਨਾਲ ਨੁੱਕੜ ਮੀਟਿੰਗਾਂ ਦਾ ਦੌਰ ਤੇਜ਼ ਕਰ ਦਿੱਤਾ ਹੈ। ਅੱਜ ਪਿੰਡ ਹੈਡੋਂ ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਸੱਦੀ ਗਈ ਪਿੰਡ ਵਾਸੀਆਂ ਦੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਉੱਚ ਅਧਿਕਾਰੀਆਂ ਦੇ ਨਿਰਦੇਸ਼ਾਂ ਤੇ ਅਮਲ ਕਰਦੇ ਹੋਏ ਨਸ਼ੇ ਦੇ ਕੋਹੜ ਨੂੰ ਸੂਬੇ ਚੋਂ ਖਤਮ ਕਰਨ ਲਈ ਪੁਲਿਸ ਪ੍ਰਸ਼ਾਸਨ ਮੁੱਢ ਤੋਂ ਹੀ ਵਚਨਬੱਧ ਹੈ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵਿੱਢੀ ਇਸ ਮੁਹਿੰਮ ਨੂੰ ਲੋਕਾਂ ਵੱਲੋਂ ਭਰਪੂਰ ਸਹਿਯੋਗ ਮਿਲ ਰਿਹਾ ਅਤੇ ਲੋਕ ਖੁਦ ਜਾਗਰੂਕ ਹੋ ਕੇ ਨਸ਼ਿਆਂ ਖਿਲਾਫ ਇਕਜੁੱਟ ਹੋਣੇ ਸ਼ੁਰੂ ਹੋ ਗਏ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਸਰ, ਪਿੰਡ ਹੇਡੋਂ ਵਿਖੇ ਅੱਜ ਮੀਟਿੰਗ ਕੀਤੀ ਗਈ ਹੈ ਜੀ, ਕੀ ਹੈ ਸਾਰਾ ਹੈ?
ਹਾਂਜੀ, ਇਹ ਨਾ ਜੀ ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ, ਸਾਡੇ ਸੀਨੀਅਰ ਪੁਲਿਸ ਕਪਤਾਨ ਐਸਐਸਪੀ ਸਾਹਿਬ ਖੰਨਾ ਵੱਲੋਂ, ਮੈਡਮ ਅਨੀਤ ਕੁੰਡਲ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਆ ਇਹ ਮੁਹਿੰਮ ਬੜੀ ਜ਼ਬਰਦਸਤ ਛੇੜੀ ਹੋਈ ਆ। ਅਸੀਂ ਅੱਜ ਪਿੰਡ ਹੈਡੋਂ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਆ ਨਸ਼ਾ ਕੋਹੜ ਦੇ ਰਿਗਾਰਡਿੰਗ, ਵੀ ਨਸ਼ੇ ਜਿਹੜੇ ਪਿੰਡ ਦੇ ਵਿੱਚ ਬਿਲਕੁਲ ਬੰਦ ਹੋਣੇ ਚਾਹੀਦੇ ਆ। ਜੇ ਕੋਈ ਵੀ ਬੰਦਾ ਕੋਈ ਇਹੋ ਜਿਹਾ ਨਸ਼ੇ ਦਾ ਵੇਚਣ ਦਾ ਜਾਂ ਪੀਣ ਦਾ ਕੰਮ ਕਰਦਾ, ਜਿਹੜਾ ਪੀਣ ਵਾਲਾ ਬੰਦਾ ਹੈ ਉਹ ਤੇ ਅਸੀਂ ਕੋਈ ਪਰਚਾ ਨਹੀਂ ਦਰਜ ਕਰਾਂਗੇ, ਉਹਦਾ ਛੁਡਾਵਾਂਗੇ ਸਰਕਾਰੀ ਹਸਪਤਾਲ ਦੇ ਵਿੱਚ ਓਟ ਸੈਂਟਰ ਦਾਖਲ ਕਰਾ ਕੇ। ਉਹ ਪਿੰਡ ਵਾਸੀਆਂ ਨੂੰ ਵੀ ਅਪੀਲ ਕੀਤੀ ਆ ਵੀ ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਆ ਜਾਏ। ਜਿਹੜਾ ਕੋਈ ਵੇਚਣ ਵਾਲਾ ਹੈ ਉਹ ਅਸੀਂ ਆਲਰੇਡੀ ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਐਕਸ਼ਨ ਲੈ ਰਹੇ ਹਾਂ, ਉਹਨੂੰ ਫੜ ਕੇ ਬਿਹਾਈਂਡ ਦਾ ਵਾਰ ਕਰ ਰਹੇ ਹਾਂ।
ਕੀ ਲੱਗਦੀ ਅਵੇਅਰਨੈਸ ਆਊਗੀ ਇਹਦੇ ਨਾਲ, ਕੋਈ ਪਿੰਡਾਂ ਨੂੰ ਸੁਚੇਤ ਹੋ ਰਹੇ ਨੇ ਲੋਕ ਜੀ?
ਬਿਲਕੁਲ ਆਊਗੀ ਜੀ। ਜਦੋਂ ਜੇ ਪਹਿਲਾਂ ਗੱਲ ਕਰੀਏ ਵੀ ਐਡੇ ਵੱਡੇ ਟੈਰੋਰਿਜ਼ਮ ਦੀ, ਉਹ ਵੀ ਲੋਕਾਂ ਦੇ ਸਹਿਯੋਗ ਨਾਲ ਖਤਮ ਹੋਇਆ ਸੀ। ਇਹ ਤਾਂ ਉਹਦੇ ਨਾਲ ਛੋਟਾ ਕੋਹੜ, ਇਹ ਤਾਂ ਉਹਨਾਂ ਨਾਲ ਛੋਟੀ ਬਿਮਾਰੀ ਹੈ। ਇਹ ਤਾਂ ਸਾਡੇ ਜੇ ਪਿੰਡਾਂ ਵਾਲੇ ਜਦੋਂ ਸਾਥ ਦੇਣਾ ਸ਼ੁਰੂ ਕਰ ਦੇਣਗੇ, ਪਿੰਡਾਂ ਵਾਲੇ ਸਾਥ ਦੇ ਵੀ ਰਹੇ ਆ, ਸਾਨੂੰ ਕੋਲ ਫੋਨ ਵੀ ਆ ਰਹੇ ਆ ਰਾਤ ਬਰਾਤੇ ਵੀ ਆ ਫਲਾਨਾ ਦਾ ਬੱਚਾ ਜਿਹੜਾ ਇਹ ਨਸ਼ਾ ਵੇਚ ਰਿਹਾ, ਉਹਤੇ ਅਸੀਂ ਪ੍ਰੋਪਰ ਤੁਰੰਤ ਐਕਸ਼ਨ ਵੀ ਕਰਦੇ ਆ, ਪਰਚਾ ਵੀ ਦਰਜ ਕਰਦੇ ਆ, ਉਹਨੂੰ ਜੇਲ੍ਹ ਵੀ ਭੇਜਦੇ ਆ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜੀ ਅੱਜ?
ਮੈਂ ਤੁਹਾਡੇ ਜਰੀਏ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ ਵੀ ਬਿਨਾਂ ਝਿਜਕ ਜੇ ਕਿਸੇ ਦਾ ਬੱਚਾ ਕੋਈ ਨਸ਼ੇ ਦਾ ਕੰਮ ਕਰ ਰਿਹਾ, ਨਸ਼ਾ ਪੀਂਦਾ ਜਾਂ ਵੇਚਦਾ ਹੈ, ਉਹਦੇ ਬਾਰੇ ਸਾਨੂੰ ਮੌਜੂਦ ਬੰਦੇ ਜਾਂ ਪਰਿਵਾਰ ਵਾਲੇ ਬੰਦੇ ਦੱਸਣ। ਜੇ ਕੋਈ ਪੀਣ ਵਾਲਾ ਤਾਂ ਉਹਦਾ ਨਸ਼ਾ ਹੀ ਛੁਡਾਵਾਂਗੇ ਓਟ ਸੈਂਟਰ ਦਾਖਲ ਕਰਾ ਕੇ, ਜੇ ਕੋਈ ਵੇਚਣ ਵਾਲਾ ਤੇ ਉਹਨੂੰ ਅਸੀਂ ਉਹਦੇ ਖਿਲਾਫ ਸਖਤ ਐਕਸ਼ਨ ਲੈ ਕੇ ਉਹਨੂੰ ਬੁੱਕ ਕਰਾਂਗੇ।
ਹਾਂਜੀ, ਨਾਮ ਦੱਸ ਦਿਓ ਆਪਣਾ ਤੇ ਪਿੰਡ ਦਾ।
ਮੈਂ ਜੀਵਨ ਕੁਮਾਰ, ਪਿੰਡ ਹੇਡੋਂ ਸਰਪੰਚ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਡਿਪਟੀ ਸਾਹਿਬ ਆਏ ਸੀ ਅੱਜ ਤੁਹਾਡੇ?
ਇਹ ਡਿਪਟੀ ਸਾਹਿਬ ਸਾਡੇ ਨਾ ਦੋ ਬੰਦੇ ਇੱਥੋਂ ਪਿੰਡੋਂ ਮੁੰਡੇ ਫੜ ਹੋਏ ਸੀ ਦੋ, ਉਹਨਾਂ ਬਾਰੇ ਇਹਨਾਂ ਨਾਲ ਅਸੀਂ ਸਵੇਰੇ ਮੁਲਾਕਾਤ ਕਰਨ ਗਏ ਤੇ ਤੇ ਆਪਣੇ ਜਦ ਉੱਥੇ ਪਹੁੰਚੇ ਆ, ਇਹਨਾਂ ਦੇ ਮਾਂ-ਬਾਪ ਕਹਿੰਦੇ ਸਾਡੇ ਨਾਲ ਧੱਕਾ ਬਹੁਤ ਹੋ ਰਿਹਾ, ਵੀ ਸਾਡੇ ਨਾਲ ਚਿੱਟਾ ਸਮੈਕ ਧੱਕੇ ਦੇ ਪਾ ਰਹੇ ਆ ਮੁੰਡੇ ਨੂੰ।
ਤੇ ਮੇਰੀ ਇੰਚਾਰਜ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਧੱਕਾ ਨਹੀਂ ਕਿਸੇ ਨਾਲ ਵੀ ਹੋਊਗਾ, ਨਾ ਉਹਨਾਂ ਕੋਲ ਸਮਾਨ ਕੋਈ ਫੜ ਹੋਇਆ, ਵੀ ਇਹਨਾਂ ਦਾ ਇੱਕ ਮੈਡੀਕਲ ਕਰਾਇਆ ਜਾਊਗਾ। ਜੇ ਉਹ ਪੋਜ਼ਿਟਿਵ ਪਾਈ ਜਾਣਗੇ ਤਾਂ ਪਰਚਾ ਹੋਊਗਾ, ਜੇ ਨੈਗੇਟਿਵ ਪਾਈ ਗਏ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਊਗਾ।
ਸਰਪੰਚ ਸਾਹਿਬ, ਜਿਵੇਂ ਡਿਪਟੀ ਸਾਹਿਬ ਨੇ ਕਿਹਾ ਵੀ ਜੇ ਕੋਈ ਨਸ਼ਾ ਵੇਚਦਾ ਜਾਂ ਪੀਂਦਾ ਤੁਹਾਡੇ ਪਿੰਡ ਵਿੱਚ, ਤੁਸੀਂ ਇਹਦੀ ਇਤਲਾਹ ਥਾਣੇ ਦਓਗੇ?
ਹਾਂਜੀ। ਹਾਂਜੀ, ਪੱਕਾ ਦਵਾਂਗੇ। ਸਾਰੇ ਅਸੀਂ ਪਿੰਡ ਦੇ ਨਾਲ ਹਾਂ, ਡਿਪਟੀ ਸਾਹਿਬ ਦੇ ਨਾਲ ਹਾਂ। ਸਾਰੇ ਜੋ ਵੀ ਕਰਨਗੇ, ਅਸੀਂ ਸਾਰੇ ਪਿੰਡ ਦੇ ਟੀਮ ਬਣਾ ਕੇ ਦੇਵਾਂ ਉਹਨਾਂ ਨੂੰ ਇੱਕ।